ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਹਾਏ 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 ਹਾਏ! ਜ਼ੋਰ ਤੇ ਪਿੱਛੇ ਹਾਏ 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 ਹਾਏ! ਟਿੱਕੀ ਟੁੱਕੀ ਚੱਕ ਦਿਆਂਗੇ, ਤੋੜ ਤੇ ਗੋਡਾ ਰੱਖ ਦਿਆਂਗੇ। ਪੰਜਾਬ ਸਰਕਾਰ ਹਾਏ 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 ਹਾਏ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਲੋਟੂ ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਆਵਾਜ਼ ਦੋ, ਹਮੇ ਆਵਾਜ਼ ਦੋ, ਹਮੇ। ਚੋਰ ਮੰਡਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ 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 ਹਾਏ! ਪੰਜਾਬ ਸਰਕਾਰ ਹਾਏ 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 ਹਾਏ! ਚਾਰ ਪੰਜੀ ਦੇ ਆਪਣੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਲੋਟੂ ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ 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 ਹਾਏ! ਆਵਾਜ਼ ਦੋ,
ਹਾਂਜੀ, ਉਹ ਸਟੇਜ ਨੂੰ ਚਲਾਉਣਗੇ ਔਰ ਸਾਡੇ ਜਿਹੜੇ ਸਾਥੀ ਹੈ ਛਿਆਹਠ ਪੈਂਤੀ ਅਧਿਆਪਕ ਯੂਨੀਅਨ ਵਾਲੇ, ਉਹ ਵੀ ਸੁਣਨਗੇ, ਔਰ ਜਿਹੜੇ ਉਨਾਹਠ ਸੌ ਚੁਰਾਨਵੇਂ ਵਾਲੇ ਵੀ ਸਾਥੀ ਉਰੇ ਪਹੁੰਚੇ ਹੈ, ਤਾਂ ਸਾਥੀਓ ਉਹਨਾਂ ਦਾ ਵੀ ਸਵਾਗਤ ਹੈ। ਉਹ ਕੋਈ ਬਗਾਨੇ ਨਹੀਂ ਹੈ, ਉਹ ਸਾਡੇ ਆਪਣੇ ਨੇ। ਔਰ ਤੇਈ ਸੌ ਚੌਂਹਠ ਵਾਲੇ ਵੀ ਜੇਕਰ ਕੋਈ ਪਹੁੰਚੇ ਹੈ, ਜਿਨ੍ਹਾਂ ਦੀ ਐਸਸੀਬੀਸੀ ਦੀ ਜਿਹੜੀ ਸਟੇਸ਼ਨ ਚੁਆਇਸ ਓਪਨ ਨਹੀਂ ਹੋਈ ਸੀਗੀ, ਉਹ ਵੀ ਸਾਡੇ ਆਪਣੇ ਭੈਣਾਂ ਭਾਈ ਨੇ, ਉਹਨਾਂ ਦਾ ਵੀ ਸਵਾਗਤ ਹੈ, ਕਿਉਂਕਿ ਛਿਆਹਠ ਪੈਂਤੀ, ਤੇਈ ਸੌ ਚੌਂਹਠ, ਉਨਾਹਠ ਸੌ ਚੁਰਾਨਵੇਂ ਇੱਕ ਝੰਡੇ ਦੇ ਥੱਲੇ ਆਈਆਂ ਸੀਗੀਆਂ। ਔਰ ਇਹ ਝੰਡਾ ਜਿਹੜਾ ਹੈਗਾ ਉਹ ਦੀਪਕ ਕੰਬੋਜ ਸੂਬਾ ਪ੍ਰਧਾਨ ਦੀ ਅਗਵਾਈ ਦੇ ਹੇਠ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਚੱਲਿਆ ਸੀਗਾ ਔਰ ਇਤਿਹਾਸ ਗਵਾਹ ਗਿਆ, ਸਾਖੀ ਹੈ। ਤੁਹਾਡੇ ਸਾਰਿਆਂ ਦੇ ਸਾਥ ਨਾਲ ਜਿਹੜਾ ਹੈਗਾ ਉਹ ਪੂਰੀਆਂ ਕਰਵਾਈਆਂ ਸੀਗੀਆਂ। ਸੋ ਇਹੀ ਜੋਸ਼ ਜਿਹੜਾ ਜਿਹੜਾ ਸਿਸਵਾ ਦੇ ਵਿੱਚ ਦਿਖਾਇਆ, ਜਿਹੜਾ ਪਟਿਆਲੇ ਦੇ ਵਿੱਚ ਜਿਹੜਾ ਮੋਤੀ ਮਹਿਲ ਜਿਹੜਾ ਚੌਂਕ ਸੀ ਉਹਨੂੰ ਤੁਸੀਂ ਡਾਂਗਾ ਵਾਲਾ ਚੌਂਕ ਦਾ ਨਾਂ ਰਖਵਾਇਆ ਸੀਗਾ, ਉਹ ਈਟੀਟੀ ਵਾਲੇ ਸੀਗੇ। ਔਰ ਈਟੀਟੀ ਵਾਲਿਆਂ ਤੇ ਜਿਹੜਾ ਉਹ ਸਾਡੀ ਜਥੇਬੰਦੀ ਜਿਹੜੀ ਹੈ, ਮੈਂ ਅੱਜ ਵੀ ਕਹਿੰਦਾ ਗਾ ਇਹਨੂੰ ਵੰਡੋ ਨਾ, ਛਿਆਹਠ ਪੈਂਤੀ, ਉਨਾਹਠ ਸੌ ਚੁਰਾਨਵੇਂ, ਤੇਈ ਸੌ ਚੌਂਹਠ, ਇਹ ਈਟੀਟੀ ਟੈਟ ਪਾਸ ਅਧਿਆਪਕ ਯੂਨੀਅਨ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਜਥੇਬੰਦੀ ਹੈ ਇਹ ਪ੍ਰਾਇਮਰੀ ਅਧਿਆਪਕਾਂ ਦੀ ਪੰਜਾਬ ਦੀ ਸਭ ਤੋਂ ਸਿਰਮੌਰ ਜਥੇਬੰਦੀ ਹੋਊਗੀ ਔਰ ਤੁਹਾਡੇ ਸਾਥ ਦੇ ਨਾਲ ਪ੍ਰਾਇਮਰੀ ਅਧਿਆਪਕਾਂ ਦੀਆਂ ਸਾਰੀਆਂ ਮੰਗਾਂ ਜਿਹੜੀਆਂ ਉਹ ਆਪਾਂ ਹੱਲ ਕਰਾਵਾਂਗੇ। ਸੋ ਹੁਣ ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ
ਸਾਥੀਓ, ਬਹੁਤ ਮਾਣ ਦੀ ਗੱਲ ਹੈ ਕਿ ਤੁਸੀਂ ਜਾਗਦੀਆਂ ਜ਼ਮੀਰਾਂ ਵਾਲੇ ਇੱਥੇ ਹਾਜ਼ਰ ਹੋਏ ਹੋ, ਆਪਣੀਆਂ ਮੰਗਾਂ ਲਈ ਹਾਜ਼ਰ ਹੋਏ ਹੋ। ਤੁਹਾਡੀ ਜਿਹੜੀ ਮੰਗ ਹੈ ਬਿਲਕੁਲ ਜਾਇਜ਼ ਆ, ਇੱਕ ਸੌ ਇੱਕ ਪਰਸੈਂਟ ਜਾਇਜ਼ ਆ। ਪਰ ਇਹ ਸਰਕਾਰ ਜਿਹੜੀ ਬਦਲਾਅ ਦੇ ਨਾਂ ਤੇ ਆਈ ਸੀਗੀ, ਬਦਲਾਅ ਅਸੀਂ ਦੇਖ ਰਹੇ ਹਾਂ, ਸੜਕਾਂ ਤੇ ਫਿਰ ਰਿਹਾ ਹੈ, ਗਲੀ ਗਲੀ ਫਿਰ ਰਿਹਾ ਹੈ। ਸਾਡਾ ਵੀ ਭੁਲੇਖਾ ਦੂਰ ਹੋ ਗਿਆ ਬਦਲਾਅ ਦਾ। ਹੁਣ ਤੱਕ ਅਸੀਂ ਸਰਕਾਰਾਂ ਪਰਖੀਆਂ ਸੀਗੀਆਂ, ਪਰ ਹੁਣ ਤੱਕ ਦੀ ਇਹ ਜਿਹੜੀ ਆਪ ਦੀ ਸਰਕਾਰ ਆ ਸਭ ਤੋਂ ਨਿਕੰਮੀ ਸਾਬਤ ਹੋਈ ਹੈ। ਕਿਸੇ ਦੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈ। ਜਿਹੜਾ ਤੁਹਾਡੀ ਭਰਤੀ ਹੋਈ ਹੈ ਕਰਪਸ਼ਨ ਦਾ ਇੱਕ ਰਾਹ ਹੈ, ਕਿਉਂਕਿ ਛਿਆਹਠ ਪੈਂਤੀ ਦੀ ਭਰਤੀ ਹੋਈ ਹੈ, ਮਾਨਸੇ ਵਾਲੇ, ਸੰਗਰੂਰ ਵਾਲੇ, ਬਰਨਾਲੇ ਵਾਲੇ ਚੱਕ ਕੇ ਰੋਪੜ ਲਾਤੇ, ਰੋਪੜ ਵਾਲੇ ਹੁਸ਼ਿਆਰਪੁਰ ਲਾਤੇ, ਹੁਸ਼ਿਆਰਪੁਰ ਵਾਲੇ ਜਲੰਧਰ ਲਾਤੇ। ਹੁਣ ਉਹਨਾਂ ਦੇ ਬਦਲੀ ਦੇ ਨਾਂ ਤੇ ਉਹਨਾਂ ਤੋਂ ਪੈਸੇ ਮੰਗੇ ਜਾ ਰਹੇ ਆ, ਬਦਲੀ ਦੇ ਨਾਂ ਤੇ ਪੈਸੇ ਮੰਗੇ ਜਾ ਰਹੇ ਆ। ਸਿੱਧੀ ਉਹ ਸਿੱਧੀ ਕਰਪਸ਼ਨ ਆ। ਉੱਪਰ ਕੇਜਰੀਵਾਲ ਬੈਠਾ ਇਹਨਾਂ ਦਾ ਜਿਹੜਾ ਸਭ ਤੋਂ ਵੱਡਾ ਕਨਵੀਨਰ ਆ, ਕੁਰਸੀ ਉਸ ਨੂੰ ਦਿੱਤੀ ਜਾਂਦੀ ਆ ਜਿਹੜਾ ਇਹਨਾਂ ਦਾ ਮੰਤਰੀ ਐਮਐਲਏ ਵੱਧ ਤੋਂ ਵੱਧ ਕਮਾਈ ਕਰਕੇ ਦਿੱਤ- ਦਿੰਦਾ ਹੈ। ਹੁਣ ਤੱਕ ਤਾਂ ਕਹਿੰਦੇ ਸੀ ਅਸੀਂ ਆਮ ਆਦਮੀ ਆ, ਆਮ ਘਰਾਂ ਦੇ ਬੱਚੇ ਆ, ਪਰ ਦੇਖ ਲਓ ਕੋਈ ਮੰਤਰੀ ਐਮਐਲਏ ਦੇਖਿਓ, ਢਾਈ ਸਾਲਾਂ ਦੇ ਲੰਘ ਗਏ, ਢਾਈ ਸਾਲਾਂ ਤੋਂ ਬਾਅਦ ਇਹਨਾਂ ਦੇ ਜੁੱਤੀਆਂ ਜੋ ਪੈਣੀਆਂ ਪਿੰਡਾਂ ਦੇ ਵਿੱਚ, ਤੁਸੀਂ ਯਾਦ ਰੱਖਿਓ। ਕਿਸਾਨਾਂ ਦਾ ਸੰਘਰਸ਼ ਹੋਇਆ, ਸਭ ਤੋਂ ਵੱਡਾ ਸੰਘਰਸ਼ ਹੋਇਆ ਸਾਡੇ ਸਾਹਮਣੇ ਆ, ਇੱਕ ਉਹ ਅਗਵਾਈ ਵਾਲਾ ਸੰਘਰਸ਼ ਹੋਇਆ। ਉਹਨਾਂ ਨੇ ਵੱਡੇ ਵੱਡੇ ਮੋਦੀ ਜੋ ਕਹਿੰਦਾ ਸੀਗਾ ਉਹਦੀ ਧੌਣ ਦੇ ਉੱਤੇ ਗੋਡਾ ਰੱਖ ਕੇ ਆਪਣੀਆਂ ਮੰਗਾਂ ਮਨਾਈਆਂ। ਸੋ ਤੁਸੀਂ ਵੀ ਇਸੇ ਤਰ੍ਹਾਂ ਕਿਸਾਨਾਂ ਤੋਂ ਅਗਵਾਈ ਲੈ ਕੇ, ਕਿਸਾਨ ਸੰਘਰਸ਼ ਨੂੰ ਅੱਗੇ ਰੱਖ ਕੇ ਅਸੀਂ ਤੁਹਾਡੇ ਨਾਲ ਆ। ਸਾਡੇ ਗੁਰਵਿੰਦਰ ਸਸਕੌਰ ਜੀ ਜੀਟੀਓ ਦੇ ਸੂਬਾ ਜਿਹੜੇ ਜਨਰਲ ਸਕੱਤਰ, ਜ਼ਿਲ੍ਹਾ ਪ੍ਰਧਾਨ, ਮੈਂ ਪੈ- ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਵੱਲੋਂ, ਬੀਐਡ ਅਧਿਆਪਕ ਫਰੰਟ ਵੱਲੋਂ, ਤੁਹਾਨੂੰ ਹੋਰ ਵੀ ਜਥੇਬੰਦੀਆਂ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ, ਤੁਹਾਡੀ ਬਿਲਕੁਲ ਜਾਇਜ਼ ਮੰਗ ਦਾ ਸਮਰਥਨ ਕਰਦਾ ਹੋਇਆ, ਕਿਉਂਕਿ ਦੋ ਮਿੰਟ ਦਾ ਸਤ- ਸਮਾਂ ਦਿੱਤਾ ਹੋ ਗਿਆ ਸੀਗਾ। ਗੱਲਾਂ ਤਾਂ ਬਹੁਤ ਨੇ, ਪਰ ਸਾਥੀਓ ਡਟੇ ਰਹੇ। ਤੁਹਾਡੀ ਮੰਗ ਆ ਜਿਹੜੀ ਤਿੰਨ ਸਾਲ ਦੀ ਸ਼ਰਤ ਵੀ ਤੁਸੀਂ ਆਪਣੇ ਜ਼ੋਰ ਤੇ ਮੰਗਵਾਈ ਆ, ਤੁਹਾਨੂੰ ਮੌਕਾ ਦਿੱਤਾ ਗਿਆ, ਪਰ ਮੌਕਾ ਉਹ ਵੀ ਗਲਤ ਦਿੱਤਾ ਗਿਆ। ਤੁਹਾਡੇ ਸਟੇਸ਼ਨ ਇੰਨੇ ਭਰਾਏ ਆ, ਜਿਹੜੇ ਤੁਸੀਂ ਘਰ ਦੇ ਨੇੜੇ ਜਾਣਾ ਚਾਹੁੰਦੇ ਸੀ ਉਹ ਨਹੀਂ ਜਾ ਸਕੇ, ਉਹ ਵੀ ਕਰਪਸ਼ਨ ਦਾ ਰਾਹ ਹੈ। ਸੋ ਜਿੱਤ ਜੜ- ਲੜਦੇ ਲੋਕਾਂ ਦੀ ਸੇਵਾ ਤੁਸੀਂ ਲੜਦੇ ਰਹਿਣਾ ਸੀ, ਤੁਹਾਡਾ ਹਰ ਪੱਖੋਂ ਸੇਵਾ ਦੇਵਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਦੋ ਚਾਰ ਨਾਰੇ ਲਾ ਦਿਓ ਜੀ। ਪੰਜਾਬ ਸਰਕਾਰ ਮੁਰਦਾਬਾਦ, ਅਧਿਆਪਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਿੱਖਿਆ ਮੰਤਰੀ ਹਾਏ ਹਾਏ, ਹਾਏ ਹਾਏ ਹਾਏ, ਮੰਗਾਂ ਨਹੀਂ ਮੰਨਦੇ ਹਾਏ ਹਾਏ, ਕਰੋ ਸਿਆਪਾ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਅਧਿਆਪਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਧੰਨਵਾਦ ਸਾਥੀਓ ਜੀ।
ਹਾਂਜੀ, ਬਹੁਤ ਬਹੁਤ
ਅਧਿਆਪਕਾਂ ਦੀਆਂ ਬਦਲੀਆਂ ਕਰੋ, ਬਦਲੀਆਂ ਕਰੋ, ਬਦਲੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ ਜਿੰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ ਜਿੰਦਾਬਾਦ। ਅਧਿਆਪਕ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ ਜਿੰਦਾਬਾਦ। ਛਿਆਹਠ ਪੈਂਤੀ ਅਧਿਆਪਕ ਯੂਨੀਅਨ ਜ਼ਿੰਦਾਬਾਦ, ਜ਼ਿੰਦਾਬਾਦ ਜਿੰਦਾਬਾਦ। ਔਰ ਲੜਦੇ ਲੋਕੀ ਜ਼ਿੰਦਾਬਾਦ, ਜ਼ਿੰਦਾਬਾਦ ਜਿੰਦਾਬਾਦ। ਇੱਕ ਨਾਰਾ ਦੋ ਥੋੜੀਆਂ ਮੰਗਾਂ ਦੇ ਨਾਲ ਸੰਬੰਧਿਤ।
ਇਹ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇਹ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇਹ ਸੀਨਾ ਜ਼ੋਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇਹ ਟਾਲ ਮਟੋਲ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਔਰ ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਔਰ ਸਾਰੇ ਬੋਲੋ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਲੜਦੇ ਲੋਕੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਵਾਜ਼ ਦੋ, ਆਵਾਜ਼ ਦੋ, फिर जो हमसे टकराएगा, फिर जो हमसे टकराएगा, जो हिटलर की चाल चलेगा, जो हिटलर की चाल चलेगा, ਜਿਹਨੇ ਸਾਡੇ ਨਾਲ ਖਹਿਣਾ, ਜਿਹਨੇ ਸਾਡੇ ਨਾਲ ਖਹਿਣਾ। ਇਹ ਨਾਰੇ ਤੁਹਾਨੂੰ ਸਿਖਾਤੇ, ਇਹੀ ਲਾਣੇ, ਇਹਨਾਂ ਨਾਲ ਇਹ ਨਹੀਂ ਡਰਨਾ। ਬਹੁਤ ਬਹੁਤ ਧੰਨਵਾਦ।
ਜਿਹੜੀਆਂ ਅੱਜ ਇਸ ਸੰਘਰਸ਼ ਦੇ ਵਿੱਚ ਆਪਣਾ ਕੀਮਤੀ ਸਮਾਂ ਕੱਢ ਕੇ ਬੈਠੀਆਂ। ਦੇਖੋ, ਅਸੀਂ ਸਰਕਾਰਾਂ ਦੇ ਸਾਰਿਆਂ ਦੇ ਸਵਾਦ ਲੈ ਲਏ, ਕਾਂਗਰਸੀਆਂ ਦੇ ਲੈ ਲਏ, ਅਕਾਲੀਆਂ ਦੇ ਲੈ ਲਏ, ਬੀਜੇਪੀ ਵੀ ਨਾਲ ਸੀਗੀ। ਆਪ ਪਰ ਸਾਨੂੰ ਆਸ ਸੀਗੀ ਵੀ ਸਾਨੂੰ ਕੁਝ ਨਾ ਕੁਝ ਦਊਂਗੇ। ਉਹਨਾਂ ਨੇ ਸਾਨੂੰ ਕਿਆ ਦਿੱਤਾ? ਸਾਡੇ ਨਾਲ ਧਰਨਿਆਂ 'ਚ ਬਹਿ ਕੇ, ਚੀਮੇ ਵਰਗੇ ਸਾਡੇ ਨਾਲ ਧਰਨਿਆਂ 'ਚ ਬਹਿ ਕੇ, ਉਹ ਤੋਂ ਬਾਅਦ ਜੋ ਸਾਡੀ ਕੇਜਰੀਵਾਲ ਕਰੂਗਾ ਉਹੀ ਕੁਝ ਹੋਊਗਾ। ਸੋ ਇਦਾਂ ਦਾ ਹਾਲ ਹੈ। ਸਾਡੇ ਪੈਨਸ਼ਨਰ ਜਿਹੜੇ ਹੈ ਲਗਾਤਾਰ ਧਰਨੇ ਦੇ ਰਹੇ ਹੈ ਔਰ ਪੈਨਸ਼ਨਰ ਦੇ ਕਰਕੇ ਇਹਨਾਂ ਨੇ ਜਿਹੜੀਆਂ ਪਿਛਲੀਆਂ ਪੁਰਾਣੀਆਂ ਤੁਹਾਡੀਆਂ ਪੈਨਸ਼ਨਾਂ ਹੈ ਉਹ ਬੰਦ ਕੀਤੀਆਂ, ਜਿਹੜੀਆਂ ਨਵੀਆਂ ਪੈਨਸ਼ਨਾਂ ਉਹਨਾਂ ਨੂੰ ਲਾਗੂ ਕਰਨ ਲੱਗੇ ਹੈ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ, ਜੇ ਤੁਸੀਂ ਸੰਘਰਸ਼ ਦੇ ਵਿੱਚ, ਜਿਸ ਤਰ੍ਹਾਂ ਅੱਜ ਮੈਨੂੰ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਬਜ਼ੁਰਗ ਜਿਹੜੇ ਹੈ ਸੱਠ ਸੱਠ ਸਾਲ ਤੋਂ ਉੱਪਰਲੇ ਜਿਹੜੇ ਪੈਨਸ਼ਨਰ ਹੈ, ਉਹਨਾਂ ਨੇ ਐਡੇ ਐਡੇ ਵੱਡੇ ਧਰਨੇ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਲਗਾ ਕੇ ਵੇਖਾਂਗੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਲਗਾ ਕੇ ਵੇਖਾਂਗੇ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਿੱਖਿਆ ਮੰਤਰੀ ਮੁਰਦਾਬਾਦ।
ਸਾਥੀਓ, ਦੁਬਾਰੇ ਮੌਕਾ ਲੈਣਾ ਬਦਲੀਆਂ ਦਾ, ਫਿਰ ਬੋਲੋ ਬਈ, ਪੰਜਾਬ ਸਰਕਾਰ ਹਾਏ ਹਾਏ, ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕ ਲਵਾਂਗੇ ਏਕੇ ਨਾਲ, ਹੱਕ ਲਵਾਂਗੇ ਏਕੇ ਨਾਲ। ਲੋੜ ਪਈ ਤਾਂ ਮੰਗ ਮੰਗ ਕੇ ਦੇਖ ਲਿਆ, ਮੰਗ ਮੰਗ ਕੇ ਦੇਖ ਲਿਆ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਇੱਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰ ਦੇ ਪਿੱਛੇ ਹਾਏ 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 ਹਾਏ। ਕਰੋ ਸਿਆਪਾ ਹਾਏ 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 ਹਾਏ। ਚੋਰ ਦੇ ਪਿੱਛੇ ਹਾਏ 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 ਹਾਏ। ਟਿੱਕੀ ਟਿੱਕੀ ਚੱਕ ਦਿਆਂਗੇ, ਤੋੜ ਤੇ ਗੋਡਾ ਰੱਖ ਦਿਆਂਗੇ। ਪੰਜਾਬ ਸਰਕਾਰ ਹਾਏ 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 ਹਾਏ।
ਕੀ ਨਾਮ ਹੈ, ਕਿਹੜੀ ਜਥੇਬੰਦੀ ਤੋਂ, ਕੀ ਅੱਜ ਦਾ ਪ੍ਰੋਗਰਾਮ ਹੈ ਤੁਹਾਡਾ ਜੀ?
ਮੇਰਾ ਨਾਮ ਦੀਪਕ ਕੰਬੋਜ, E T T ਛਿਆਹਠ ਪੈਂਤੀ ਅਧਿਆਪਕ ਯੂਨੀਅਨ ਪੰਜਾਬ। ਸੋ ਅੱਜ ਅਸੀਂ ਅਹ, ਗੰਭੀਰਪੁਰ ਸਿੱਖਿਆ ਮੰਤਰੀ ਦੇ ਜਿਹੜਾ ਰਿਹਾਇਸ਼ ਤੇ ਜਿਹੜਾ ਆਪਦਾ ਮੰਗਾਂ ਲੈ ਕੇ ਆਏ ਆ। ਸੋ ਤਕਰੀਬਨ ਹਜ਼ਾਰ ਪੰਦਰਾਂ ਸੌ ਦੇ ਕਰੀਬ ਜਿਹੜਾ ਹੈਗਾ ਸਾਡਾ ਪੀੜਤ ਜਿਹੜਾ ਕੈਂ- ਕੇਡਰ ਹੈ, ਉਹ ਇੱਥੇ ਪਹੁੰਚਿਆ ਹੈ, ਕਿਉਂਕਿ ਅਹ, ਜਿਹੜੀ ਸਰਕਾਰ ਹੈ ਉਹ ਦਿਖਾਵੇ 'ਚ ਕੁਝ ਕਰ ਰਹੀ ਹੈ ਔਰ ਰਿਐਲਿਟੀ ਦੇ ਵਿੱਚ ਕੁਝ ਕਰ ਰਹੀ ਹੈ। ਸੋ ਅੱਜ ਬੜੀ ਨਿਰਾਸ਼ਾ ਦੇ ਨਾਲ ਸਾਨੂੰ ਕਹਿਣਾ ਪੈ ਰਿਹਾ ਕਿ ਜਿਹੜੀ ਸਰਕਾਰ ਕਹਿੰਦੀ ਸੀਗੀ, ਜਿਹੜੇ ਸਾਡੇ ਸੀਐਮ ਕਹਿੰਦੇ ਸੀਗੇ ਕਿ ਅਸੀਂ ਅਧਿਆਪਕ ਜਿਹੜਾ ਹੈਗਾ ਉਸ ਨੂੰ, ਉਹਨਾਂ ਦੇ ਤੁਸੀਂ ਬਿਆਨ ਵੀ ਜੇਕਰ ਸੁਣੋਗੇ ਨਾ, ਬੈਕ ਜਾਓਗੇ ਤਾਂ ਉਹਨਾਂ ਦੀ ਜੇ- ਜਦੋਂ ਅਹ, ਸਰਕਾਰ ਆਉਣੀ ਸੀਗੀ ਤਾਂ ਉਹ ਕਹਿੰਦੇ ਆ ਵੀ ਦਸ ਕਿਲੋਮੀਟਰ ਤੱਕ, ਪੰਜ ਕਿਲੋਮੀਟਰ ਤੱਕ ਤੁਹਾਨੂੰ ਜਿਹੜੇ ਉਹ ਸਟੇਸ਼ਨ ਜਿਹੜੇ ਆ ਅਲਾਟ ਹੋਣਗੇ ਹਰੇਕ ਟੀਚਰ ਨੂੰ। ਪਰ ਉਸ ਦੇ ਉਲਟ ਦੋ ਢਾਈ ਸੌ ਤੱਕ, ਤਿੰਨ ਸੌ ਤੱਕ ਜਿਹੜੇ ਹੈਗੇ ਆ ਉਹ ਕਿਲੋਮੀਟਰ ਤੱਕ ਜਿਹੜਾ ਕੇਡਰ ਜਿਹੜਾ ਈਟੀਟੀ ਜਿਹੜਾ ਛਿਆਹਠ ਪੈਂਤੀ ਜੁਆਇਨ ਕੀਤਾ ਹੋਇਆ ਹੈ, ਉਹ ਅੱਜ ਦੋ ਸਾਲ ਤੋਂ ਉੱਪਰ ਹੋ ਚੱਲੇ ਨੇ। ਉਹ ਬਹੁਤ ਜ਼ਿਆਦਾ ਕੇਡਰ ਜਿਹੜਾ ਹੈਗਾ ਪੀੜਤ ਹੈ, ਕਿਉਂਕਿ ਇੰਨੀ ਦੂਰੋਂ ਘਰ ਦੇ ਆਪਦੇ ਪਰਿਵਾਰ ਨੂੰ ਛੱਡ ਕੇ ਜਿਹੜਾ ਉਹ ਬੈਠਣਾ ਤਾਂ ਬਹੁਤ ਹੀ ਜ਼ਿਆਦਾ ਜਿਹੜੀ ਉਹਨਾਂ ਨੂੰ ਦਿੱਕਤਾਂ ਆਉਂਦੀਆਂ ਨੇ। ਪਿਛਲੇ ਕੁਝ ਦਿਨ ਪਹਿਲਾਂ ਅਹ, ਸਰਕਾਰ ਨੇ ਜਿਹੜਾ ਹੈਗਾ ਡਿਪਾਰਟਮੈਂਟ ਨੇ ਇੱਕ ਪੋਰਟਲ ਖੋਲ੍ਹਿਆ ਸੀਗਾ ਛਿਆਹਠ ਪੈਂਤੀ ਦੀ ਬਦਲੀਆਂ ਦੇ ਲਈ। ਸੋ ਉਸ ਦੇ ਵਿੱਚ ਇੱਕ ਸਿਰਫ ਫਾਰਮੈਲਟੀਆਂ ਜਿਹੜੀਆਂ ਉਹ ਡਿਪਾਰਟਮੈਂਟ ਨੇ ਕਰੀਆਂ ਸੀਗੀਆਂ, ਉਹਦੇ ਵਿੱਚ ਚੰਦ ਕੁ ਕੁਝ ਬਦਲੀਆਂ ਜਿਹੜੀਆਂ ਹੋਈਆਂ ਨੇ। ਇਹ ਡਿਪਾਰਟਮੈਂਟ ਨੇ ਜਿਹੜੀ ਉਹ ਫਾਰਮੈਲਿਟੀ ਪੂਰੀ ਕਰਕੇ ਕਿ ਅਸੀਂ ਛਿਆਹਠ ਪੈਂਤੀ ਦੀ ਬਦਲੀਆਂ ਜਿਹੜੀਆਂ ਉਹ ਕਰਤੀਆਂ ਨੇ, ਪਰ ਸਾਥੀ ਤਿਉਂ ਦੇ ਤਿਉਂ ਹੀ ਅਜੇ ਤੱਕ ਸਕੂਲਾਂ ਦੇ ਵਿੱਚ ਉੱਥੇ ਜਿੱਥੇ ਪਹਿਲਾਂ ਉਹਨਾਂ ਸਟੇਸ਼ਨ ਮਿਲੇ ਸੀਗੇ ਉੱਥੇ ਹੀ ਬੈਠੇ ਨੇ। ਕੋਈ ਵੀ ਕਿਸੇ ਦੀਆਂ ਕੋਈ ਜ਼ਿਆਦਾ ਬਦਲੀਆਂ ਜਿਹੜੀਆਂ ਉਹ ਨਹੀਂ ਹੋਈਆਂ। ਸੋ ਅਸੀਂ ਅੱਜ ਜਿਹੜੀ ਹੈ ਉਹ ਮੰਗ ਲੈ ਕੇ ਆਏ ਹਾਂ ਕਿ ਸਾਡੀ ਜਿਹੜੀ ਹੈ ਦੂਰ ਬੈਠੇ ਹੋਏ ਸਾਥੀਆਂ ਦੀ ਜਿਹੜੀ ਹੈ ਉਹ ਬਦਲੀ ਕੀਤੀ ਜਾਵੇ। ਤੇਈ ਸੌ ਚੌਂਹਠ ਭਰਤੀ ਜਿਹੜੀ ਚਾਰ ਸਾਲਾਂ ਬਾਅਦ ਜਿਹੜੀ ਹੈ ਉਹ ਬਹਾਲ ਹੋਈ ਹੈ ਕੋਰਟ ਦੇ ਵਿੱਚ, ਉਸ ਨੂੰ ਵਿੱਚ ਲਟਕਾਇਆ ਜਾ ਰਿਹਾ ਹੈ। ਸੋ ਉਸ ਦੀ ਸਟੇਸ਼ਨ ਚੁਆਇਸ ਜਿਹੜੀ ਹੈ, ਕੁਝ ਕੈਂਡੀਡੇਟਾਂ ਦੀ ਜਿਹੜੀ ਸਟੇਸ਼ਨ ਚੁਆਇਸ ਖੋਲ ਦਿੱਤੀ ਗਈ ਹੈ, ਬਾਕੀ ਕੁਝ ਕੈਂਡੀਡੇਟਾਂ ਦੀ ਜਿਹੜੀ ਹੈ ਸਟੇਸ਼ਨ ਚੁਆਇਸ ਵੀ ਨਹੀਂ ਖੋਲੀ। ਸੋ ਇੱਥੇ ਡਿਪਾਰਟਮੈਂਟ ਨੂੰ ਜਿਹੜਾ ਉਹ ਸੀਰੀਅਸ ਲੈਣਾ ਚਾਹੀਦਾ ਹੈ ਕਿ ਜਿਹੜੇ ਨੋਟੀਫਿਕੇਸ਼ਨ ਆਉਂਦੇ ਆ, ਜਿਹੜੀ ਐਡਵਰਟਾਈਜ਼ਮੈਂਟ ਆਉਂਦੀ ਹੈ, ਉਸ ਦੀਆਂ ਪਹਿਲਾਂ ਸੀਟਾਂ ਜਿਹੜੀਆਂ ਉਹ ਬਣਾਈਆਂ ਜਾਂਦੀਆਂ ਨੇ, ਫਿਰ ਹੀ ਨੋਟੀਫਿਕੇਸ਼ਨ ਜਿਹੜੇ ਦਿੱਤੇ ਜਾਂਦੇ ਨੇ। ਤੇ ਅੱਜ ਡਿਪਾਰਟਮੈਂਟ ਕੀ ਕਹਿ ਰਿਹਾ? ਅੱਜ ਕਹਿ ਰਹੇ ਨੇ ਵੀ ਸਾਡੇ ਕੋਲ ਸੀਟਾਂ ਹੈ ਨਹੀਂ। ਸੋ ਇਸ ਤੇ ਗੰਭੀਰਤਾ ਨਾਲ ਜਿਹੜਾ ਹੈਗਾ ਡਿਪਾਰਟਮੈਂਟ ਨੂੰ ਤੇ ਮੰਤਰੀ ਸਾਹਿਬ ਨੂੰ ਜਿਹੜਾ ਉਹ ਸੋਚਣਾ ਚਾਹੀਦਾ ਹੈ। ਤਾਂ ਹਰੇਕ ਕੈਟਾਗਰੀ ਦੀ ਜਿਹੜੀ ਹੈਗੀ ਨੇ ਸਟੇਸ਼ਨ ਚੁਆਇਸ ਜਿਹੜੀ ਉਹਨਾਂ ਨੂੰ ਕਰਾਉਣੀ ਚਾਹੀਦੀ ਹੈ। ਇਹ ਵੀ ਸਾਡੀ ਮੰਗ ਜਿਹੜੀ ਲੈ ਕੇ ਆਏ ਆ। ਉਨਾਹਠ ਸੌ ਚੁਰਾਨਵੇਂ ਦਾ ਜਿਹੜਾ ਮਸਲਾ ਹੈ, ਵਾਰ-ਵਾਰ ਵਾਰ-ਵਾਰ ਉਹਨਾਂ ਨੇ ਮੀਟਿੰਗਾਂ ਕਰਨ ਦੇ ਬਾਵਜੂਦ ਵੀ ਸਟੇਟ ਕਮੇਟੀ ਦੀਆਂ ਤੇ ਉਹਨਾਂ ਦਾ ਜਿਹੜੇ ਮਸਲੇ ਜਿਹੜੇ ਉਹ ਹੱਲ ਨਹੀਂ ਕੀਤੇ ਜਾ ਰਹੇ, ਉਹਨਾਂ ਨੂੰ ਸਟੇਸ਼ਨ ਚੁਆਇਸ ਜਿਹੜੀ ਉਹ ਨਹੀਂ ਕਰਾਈ ਜਾ ਰਹੀ। ਉਹ ਭਰਤੀ ਡਿਸਐਡਵਾਂਟੇਜ ਏਰੀਆ ਦੀ ਹੈਗੀ ਹੈ, ਆਲ ਪੰਜਾਬ ਦੀ ਜਿਹੜੀ ਉਹ ਭਰਤੀ ਹੈ। ਉਹਦੇ ਵਿੱਚ ਜੇਕਰ ਤੇਈ ਸੌ ਚੌਂਹਠ ਲਾਈਏ, ਉਹ ਮਾਸਟਰ ਬਾਰਡਰ ਕੇਡਰ ਦੀ ਭਰਤੀ ਹੈ। ਜਿਹੜੀ ਉਨਾਹਠ ਸੌ ਚੁਰਾਨਵੇਂ ਹੈ, ਉਹ ਡਿਸਐਡਵਾਂਟੇਜ ਏਰੀਆ ਦੀ ਜਿਹੜੀ ਕਿ ਆਲ ਪੰਜਾਬ ਦੇ ਵਿੱਚ ਜਿਹੜੀ ਹੈ ਉਹਦੇ ਸਟੇਸ਼ਨ ਚੁਆਇਸ ਕਰਵਾਏ ਜਾਣੇ ਆ। ਹਰੇਕ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸਕੂਲ ਖਾਲੀ ਹੈ, ਉੱਥੇ ਜਿਹੜੇ ਹੈਗੇ ਉਹਨਾਂ ਨੂੰ ਜਿਹੜੇ ਸਟੇਸ਼ਨ ਚੁਆਇਸ ਕਰਾਏ ਜਾਣੇ। ਪਰ ਹਜੇ ਵੀ ਜਿਹੜੇ ਸਰਕਾਰ ਜਿਹੜੀ ਹੈ, ਡਿਪਾਰਟਮੈਂਟ ਹੈ, ਸੀਰੀਅਸ ਨਹੀਂ ਲੈ ਰਿਹਾ, ਉਹਨਾਂ ਦੀ ਸਟੇਸ਼ਨ ਚੁਆਇਸ ਜਿਹੜੀ ਉਹ ਨਹੀਂ ਕਰਵਾ ਰਹੀ। ਸੋ ਇਹ ਸਾਡੀਆਂ ਜਿਹੜੀਆਂ ਹੋਰ ਵੀ ਜਿਹੜੀਆਂ ਬਹੁਤ ਸਾਰੀਆਂ ਮੰਗਾਂ ਹੈਗੀਆਂ ਨੇ। ਜੇਕਰ ਟੀਚਰ ਦੀਆਂ ਮੰਗਾਂ ਨੂੰ ਲਾਈਏ ਤਾਂ ਸਿੰਗਲ ਟੀਚਰ ਨੂੰ ਵੀ ਜਿਹੜਾ ਉਹ ਬੀਐਲਓ ਦੀ ਡਿਊਟੀ ਦਿੱਤੀ ਜਾ ਰਹੀ ਹੈ, ਟੀਚਰਾਂ ਦੀ ਜਿਹੜੀ ਉਹ ਇਲੈਕਸ਼ਨਾਂ ਤੇ ਡਿਊਟੀਆਂ ਦਿੱਤੀਆਂ ਜਾ ਰਹੀਆਂ ਨੇ। ਟੀਚਰਾਂ ਕੋਲੋਂ ਜਿਹੜੇ ਹੋਰ ਵਾਧੂ ਕੰਮ ਜਿਹੜੇ ਉਹ ਬਹੁਤ ਸਾਰੇ ਲੈ ਰਹੇ ਲੈ ਜਾ ਰਹੇ ਨੇ। ਇੱਥੋਂ ਤੱਕ ਕਿ ਦੇਖੋ ਜਿਹੜੇ ਜਈ ਦੇ ਕੰਮ ਹੁੰਦੇ ਆ, ਸਕੂਲਾਂ ਦੇ ਕਮਰੇ ਬਣਾਉਣੇ, ਉਹਨਾਂ ਦਾ ਜਿਹੜਾ ਹੈਗਾ ਪੂਰਾ ਡਾਟਾ ਤਿਆਰ ਕਰਨਾ, ਟੀਚਰ ਤਾਂ ਸਿਰਫ ਇੱਕ ਪੜ੍ਹਾਉਣ ਵਾਸਤੇ ਉਹਨੂੰ ਟ੍ਰੇਨਿੰਗ ਦਿੱਤੀ ਗਈ ਹੈ, ਨਾ ਕਿ ਉਹਨਾਂ ਨੂੰ ਚਾਹੀਦਾ ਕੰਮ ਕਲਰਕ ਦਾ ਕੰਮ ਕਰਵਾਉਣ ਵਾਸਤੇ ਦਿੱਤੀ ਗਈ ਹੈ। ਸੋ ਸਾਡੇ ਬਹੁਤ ਸਾਰੇ ਮੁੱਦੇ ਹੈਗੇ ਨੇ, ਬਹੁਤ ਸਾਰੀਆਂ ਮੰਗਾਂ ਨੇ ਜਿਹੜੇ ਨੂੰ ਸਰਕਾਰ ਨੂੰ ਜਿਹੜਾ ਉਸ ਚੀਜ਼ ਦਾ ਇਸ ਤੇ ਧਿਆਨ ਦੇਣਾ ਚਾਹੀਦਾ। ਟੀਚਰ ਸਿਰਫ ਪੜ੍ਹਾਉਣ ਦੇ ਲਈ ਹੋਣਾ ਚਾਹੀਦਾ, ਨਾ ਕਿ ਹੋਰ ਵਾਧੂ ਕੰਮ ਕਰਨ ਦੇ ਲਈ।